ਸਰਦਾਰ ਹਮੀਦ ਸਿੰਘ ਜੀ, ਤਰਨ ਤਾਰਨ ਦੀ ਤਰੀਕ ਤਾਂ ਨਹੀਂ ਆਈ, ਪਰ ਜਦੋਂ ਉਮੀਦਵਾਰ ਸਾਰੇ ਆ ਗਏ ਤਾਂ ਮਤਲਬ ਚੋਣ ਸਰਗਰਮੀ ਸ਼ੁਰੂ ਹੋ ਗਈ। ਪਹਿਲਾਂ ਕਦੇ ਇਹ ਲੱਗ ਰਿਹਾ ਸੀ ਕਿ ਪੰਥਕ ਧਿਰਾਂ ਜਾਂ ਕੁਝ ਅਕਾਲੀ ਧਿਰਾਂ ਵੀ ਸੰਦੀਪ ਸਿੰਘ ਸੰਨੀ ਦੇ ਨਾਂ ਤੇ ਸਹਿਮਤ ਹੋ ਰਹੀਆਂ, ਫਿਰ ਪਰਿਵਾਰ ਦੇ ਹਵਾਲੇ ਨਾਲ ਖਬਰ ਆਉਣ ਲੱਗੀ। ਪਰ ਉਹ ਕੀ ਖਬਰ ਪਰਿਵਾਰ ਦੇ ਹਵਾਲੇ ਨਾਲ ਹੈ ਜਾਂ ਇਹਦੇ ਪਿੱਛੇ ਕੋਈ ਸਰਕਾਰੀ ਧਿਰਾਂ ਵੀ ਕੰਮ ਕਰਨ ਲੱਗੀਆਂ, ਸਰਕਾਰੀ ਇੱਕ ਰਣਨੀਤੀ, ਇੱਕ ਜਿਹੜੀ ਹਲਕੇ ਪੱਧਰ ਦੀ ਰਾਜਨੀਤੀ ਹੁੰਦੀ ਉਹ ਵੀ ਕੰਮ ਕਰ ਰਹੀ ਹੈ? ਸੰਦੀਪ ਸਿੰਘ ਸੰਨੀ ਚੋਣ ਲੜਨਗੇ ਜਾਂ ਨਹੀਂ ਲੜਨਗੇ, ਇਹਦੇ ਕਿਹੜੇ-ਕਿਹੜੇ ਪਹਿਲੂ ਉੱਭਰ ਰਹੇ ਨੇ?
ਇਲੈਕਸ਼ਨ ਕਮਿਸ਼ਨ ਨੇ ਬਿਹਾਰ ਦਾ ਦੌਰਾ ਕਰਨ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਹੈ। ਉਹ ਕਹਿੰਦੇ ਜਲਦੀ ਅਸੀਂ ਐਲਾਨ ਕਰ ਦਾਂਗੇ ਡੇਟ। ਬਿਹਾਰ ਦੇ ਨਾਲ ਹੀ ਪੰਜਾਬ ਦੀ ਵੀ ਹੋਣੀ ਹੈ ਜਿਹੜੀ ਬਾਈ ਇਲੈਕਸ਼ਨ ਹੈ, ਕਿਉਂਕਿ ਬਿਹਾਰ ਦੀ ਤਾਂ ਲਾਜ਼ਮੀ ਹੈ, ਪੱਚੀ ਨਵੰਬਰ ਤੋਂ ਪਹਿਲਾਂ ਪਹਿਲਾਂ ਹਰ ਹਾਲਤ 'ਚ ਉੱਥੇ ਵਿਧਾਨ ਸਭਾ ਦਾ ਗਠਨ ਹੋ ਜਾਣਾ ਚਾਹੀਦਾ। ਤੇ ਉਹ ਕਦੋਂ ਹੋਣਾ, ਕਿਉਂਕਿ ਆ ਤਿਉਹਾਰ ਤਹੂਰ ਵਿੱਚ ਦੇਖ ਕੇ ਸ਼ਾਇਦ ਕੋਈ ਡੇਟਾਂ ਇੱਕ ਅੱਜ ਅੱਜ ਕੱਲ੍ਹ 'ਚ ਇੱਕ ਅੱਧੇ ਦਿਨ 'ਚ ਹੀ ਅਨਾਉਂਸ ਹੋ ਜਾਣਗੀਆਂ। ਇਹ ਪਾਰਟੀਆਂ ਨੂੰ ਵੀ ਪਤਾ ਹੈ, ਕਿਉਂਕਿ ਪਾਰਟੀਆਂ ਵੀ ਬਹੁਤ ਜ਼ਿਆਦਾ ਨੇੜੇ ਰੱਖਦੀਆਂ ਨੇ ਕਿ ਕਦੋਂ ਹੋਣਾ ਕਦੋਂ, ਇਸ ਲਈ ਕੈਂਡੀਡੇਟ ਅਨਾਉਂਸ ਕਰਦੇ ਨੇ। ਹੁਣ ਜੇ ਕੈਂਡੀਡੇਟ ਅਨਾਉਂਸ ਨਹੀਂ ਹੋਇਆ ਤਾਂ ਜਿਹੜੀ ਸਾਰਿਆਂ ਤੋਂ ਪਹਿਲਾਂ ਚੱਲੀ ਧਿਰ ਸੀ, ਖਾਸ ਤੌਰ ਦੇ ਉੱਤੇ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਾਲੀ ਵਾਰਸ ਪੰਜਾਬ ਦੇ, ਕਿਉਂਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਜਿੱਤਣ ਦੇ ਕਾਰਨ ਉਹਨਾਂ ਤੇ ਜ਼ਿਆਦਾ ਅੱਖ ਲੋਕਾਂ ਦੀ ਸੀ ਕਿ ਉਹ ਕਿਹੜਾ ਉਮੀਦਵਾਰ ਦਿੰਦੇ ਨੇ। ਤੇ ਚਲਦੇ ਚਲਦੇ ਉਹਨਾਂ ਨੇ ਜੋ ਕੋਸ਼ਿਸ਼ਾਂ ਕੀਤੀਆਂ ਸੀ, ਉਸ ਤੋਂ ਬਾਅਦ ਜਿਹੜਾ ਗੁਣਾ ਹੈ ਉਹ ਸੰਦੀਪ ਸਿੰਘ ਸੰਨੀ ਤੇ ਪੈ ਗਿਆ, ਕਿਉਂਕਿ ਸੰਦੀਪ ਸਿੰਘ ਸੰਨੀ ਦਾ ਸਬੰਧ ਜਿਹੜਾ ਵੀ ਸ਼ਾਇਦ ਇੱਕ ਉਸ ਲੈਵਲ ਦੀ ਵੇਵ ਬਣ ਜੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪਹਿਲਾਂ ਤਾਂ ਸੂਰੀ ਕਤਲ ਦੇ ਅੰਦਰ ਸੀ, ਪਰ ਉਸ ਤੋਂ ਬਾਅਦ ਜਿਹੜਾ ਇੱਕ ਹੋਰ ਗੱਲ ਹੋ ਗਈ ਕਿ ਸੂਬਾ ਸਰਹੰਦ ਜਿਹਨੂੰ ਕਹਿੰਦੇ ਸੀ, ਸੂਬਾ ਸਿੰਘ ਜਿਹੜਾ ਪੁਲਿਸ ਇੰਸਪੈਕਟਰ ਇੱਥੇ ਜੇਲ੍ਹ ਦੇ ਵਿੱਚ ਜ਼ਖਮੀ ਹੋਣ ਤੋਂ ਬਾਅਦ ਜਿਹਦੀ ਮੌਤ ਹੋ ਗਈ, ਉਹਦੇ ਨਾਲ ਜੋੜਿਆ ਜਾ ਰਿਹਾ। ਉਹ ਕਹਿੰਦੇ ਨੇ ਝਬਾਲ ਤੇ ਆਲੇ ਦੁਆਲੇ ਉਹ ਉਹਦਾ ਉੱਥੇ ਹੀ ਜ਼ਿਆਦਾ ਨੌਕਰੀ ਰਹੀ ਹੈ, ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਇੱਕ ਪੁਲਿਸ ਪ੍ਰਤੀ ਉਹਦੇ ਉਹਦੇ ਕਰਕੇ ਵੀ ਹੈ ਨਾਰਾਜ਼ਗੀ, ਕਿਉਂਕਿ ਬਹੁਤ ਮੁੰਡੇ ਮੁਕਾਬਲਿਆਂ ਦੇ ਵਿੱਚ, ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਜਾਂ ਜੋ ਤਸ਼ੱਦਦ ਪੁਲਿਸ ਉਹਨਾਂ ਦਿਨਾਂ ਦੇ ਵਿੱਚ ਕਰਦੀ ਸੀ ਉਸ ਲੈਵਲ ਦੀ ਗੱਲ। ਪਰ ਗੱਲ ਇਕੱਲੀ ਇੰਨੀ ਨਹੀਂ, ਹੁਣ ਉਹ ਪਰਿਵਾਰ ਜਾਂ ਉਹ ਪੰਥਕ ਧਿਰਾਂ ਤਾਂ ਸਾਰੀਆਂ ਕਹਿੰਦੀਆਂ ਨੇ ਕਿ ਜੀ ਸੰਦੀਪ ਸਿੰਘ ਨੂੰ ਅੱਗੇ ਲਿਆਂਦਾ ਜਾਵੇ। ਇਹਦੇ ਚ ਦੋ ਪ੍ਰਮੁੱਖ ਕੋਣ ਜਿਹੜੇ ਨੇ, ਦੋ ਪ੍ਰਮੁੱਖ ਹੋਰ ਜਿਹੜੇ ਦਖਲ ਨੇ ਉਹ ਆ ਰਹੇ ਦਿਖਾਈ ਦੇ ਰਹੇ ਨੇ, ਜਿਹਦੇ ਕਰਕੇ ਫੈਸਲਾ ਕਰਨਾ ਸ਼ਾਇਦ ਮੁਸ਼ਕਲ ਵੀ ਹੋ ਰਿਹਾ। ਕਿਉਂਕਿ ਪਰਿਵਾਰ ਨੂੰ ਜਦੋਂ ਵੀ ਪੁੱਛੋ ਉਹ ਕਹਿੰਦੇ ਅਸੀਂ ਅਜੇ ਰਾਏ ਕਰ ਰਹੇ ਹਾਂ। ਪਰਿਵਾਰ ਕਿਤੇ ਦੋ ਦਬਾਵਾਂ ਹੇਠ ਹੈ, ਇੱਕ ਪਾਸੇ ਦਬਾਅ ਨਾ ਸਮਝੋ, ਇੱਕ ਪਾਸੇ ਆਫਰ ਹੈ ਕਿ ਤੁਸੀਂ ਚੋਣ ਲੜੋ, ਚੋਣ ਜਿੱਤੀ ਵੀ ਜਾ ਸਕਦੀ ਹੈ ਤੇ ਸ਼ਾਇਦ ਇਸ ਕਰਕੇ ਵੀ ਵੇਵ ਬਣ ਸਕਦੀ ਹੈ ਕਿ ਇੱਕ ਇਮੋਸ਼ਨਲ ਜਜ਼ਬਾਤੀ ਤੌਰ ਦੇ ਉੱਤੇ ਲੋਕ ਇੱਕ ਮੁਹਿੰਮ ਬਣਾ ਕੇ ਜਿਵੇਂ ਅੰਮ੍ਰਿਤਪਾਲ ਸਿੰਘ ਦੇ ਨਾਲ ਆਈ ਸੀ ਕਿ ਉਹਨੂੰ ਆਪਾਂ ਰਿਹਾ ਕਰਾਉਣਾ ਹੈ, ਉਹੀ ਜੀ ਇੱਥੇ ਬਣ ਸਕਦੀ ਹੈ, ਕਿਉਂਕਿ ਡਾਇਰੈਕਟ ਨਾਤਾ ਹੈਗਾ ਸੂਬਾ ਸਿੰਘ ਤੇ ਸੰਦੀਪ ਸਿੰਘ ਦੇ ਮਾਮਲੇ ਦੇ ਵਿੱਚ।
ਪਰ ਦੂਜਾ ਪਾਸਾ ਵੀ ਕੋਈ ਘੱਟ ਸਟਰੋਂਗ ਨਹੀਂ। ਕਿਹਾ ਜਾ ਰਿਹਾ ਕਿ ਬਹੁਤ ਸਾਰੀਆਂ ਏਜੰਸੀਆਂ ਤੇ ਖਾਸ ਤੌਰ ਤੇ ਸਰਕਾਰ ਪਰਦੇ ਪਿੱਛੇ ਬਹੁਤ ਐਕਟਿਵ ਹੈ ਲਗਾਤਾਰ। ਉਹਦੀ ਤਮਾਮ ਕੋਸ਼ਿਸ਼ ਹੈ, ਕਿਉਂਕਿ ਸਰਕਾਰ ਇਸ ਕਰਕੇ ਇੰਪੋਰਟੈਂਟ ਹੈ ਸਰਕਾਰ ਲਈ ਉਹ ਚੋਣ ਜਿੱਤਣਾ, ਕਿ ਹੁਣ ਜਾਂਦੇ ਜਾਂਦੇ ਜੇ ਇੱਕ ਸਾਲ ਰਹਿਣ ਤੇ ਸਰਕਾਰ ਬਾਈ ਇਲੈਕਸ਼ਨ ਹਾਰਨ ਦੀ ਪੋਜੀਸ਼ਨ ਚ ਆਉਂਦੀ ਹੈ ਤਾਂ ਇੱਕ ਪੂਰੀ ਤਰ੍ਹਾਂ ਵਰਤਾਂਤ ਬਿਆਨੀਆ ਚੇਂਜ ਹੋ ਜਾਂਦਾ ਵੀ ਲੈ ਸਰਕਾਰ ਤਾਂ ਗਈ ਜੀ, ਹੁਣ ਤਾਂ ਬਾਈ ਇਲੈਕਸ਼ਨਾਂ ਤਾਂ ਸਰਕਾਰ ਹੀ ਜਿੱਤਦੀਆਂ ਆਉਂਦੀਆਂ ਨੇ, ਇਹਦਾ ਮਤਲਬ ਬੜਾ ਮੁਸ਼ਕਲ ਕੰਮ ਹੈ। ਉਹਨਾਂ ਨੂੰ ਇੱਕ ਖੌਫ ਤੇ ਇੱਕ ਉਹਨਾਂ ਕੋਲ ਇੰਟੈਲੀਜੈਂਸ ਵੀ ਹੋਏਗੀ, ਹੁੰਦੀ ਹੈ ਸਰਕਾਰਾਂ ਕੋਲ ਫੀਡਬੈਕ ਵੀ ਜ਼ਿਆਦਾ ਹੁੰਦੀ ਹੈ, ਵੀ ਜੇ ਕਿਤੇ ਭਾਵਨਾਤਮਕ ਦੌਰ ਚੱਲ ਗਿਆ ਤਾਂ ਜਿਹੜੀਆਂ ਸੜਕਾਂ ਬਣਨੀਆਂ, ਜਿਹੜੇ ਪੁਲਿਸ ਦੇ ਬਾਕੀ ਦੀਆਂ ਗੱਲਾਂ ਕਰਨੀਆਂ, ਜਾਂ ਜਿਹੜੇ ਜਾ ਕੇ ਡਿਵੈਲਪਮੈਂਟ ਦੇ ਕੰਮ ਕਰਨੇ, ਜਾਂ ਜਿਹੜੇ ਵੱਡੇ ਵੱਡੇ ਅਫਸਰ ਉੱਥੇ ਉਤਾਰ ਕੇ ਮੈਦਾਨ ਦੇ ਵਿੱਚ ਲੋਕਾਂ ਨੂੰ ਉੱਥੇ ਮਜਬੂਰ ਕਰਨਾ ਜਾਂ ਨਾਲ ਲਾਉਣਾ ਵੋਟ ਸਾਨੂੰ ਹੀ ਪਾਓ, ਇਹ ਸਭ ਉੱਡ ਜਾਂਦਾ ਲੋਕਾਂ ਦੇ ਜਜ਼ਬਾਤ ਦੇ ਸਾਹਮਣੇ, ਬੜੀ ਵਾਰ ਫਿਰ ਉਹ ਕੰਮ ਨਹੀਂ ਕਰਦਾ। ਇਹਦਾ ਡਰ ਸਰਕਾਰ ਨੂੰ ਵੀ ਅੰਦਰ ਖਾਤੇ ਕਿਤੇ ਨਾ ਕਿਤੇ ਹੈ। ਉਹ ਇੱਕੋ ਕੈਂਡੀਡੇਟ ਇਸ ਲੈਵਲ ਤੇ ਡਾਇਰੈਕਟ ਨਜ਼ਰ ਆਉਂਦਾ ਸੰਦੀਪ। ਕਿਹਾ ਜਾ ਰਿਹਾ ਸੀ ਸਰਕਾਰ ਬਹੁਤ ਸੀਰੀਅਸਲੀ ਸਰਗਰਮ ਹੈ ਕਿ ਸੰਦੀਪ ਇਲੈਕਸ਼ਨ ਨਾ ਲੜੇ, ਇਸ ਢੰਗ ਨਾਲ ਪਰਸੂ ਕੀਤਾ ਜਾਏ, ਜੇ ਨਹੀਂ ਲੜਦਾ ਤਾਂ ਬਾਕੀ ਕੋਈ ਵੀ ਆਏਗਾ, ਉਹਨਾਂ ਨੂੰ ਲੱਗਦਾ ਕਿ ਉਸ ਲੈਵਲ ਦਾ ਕੋਈ ਗੱਲ ਇਮੋਸ਼ਨਲ ਜਾਂ ਵੇਵ ਜਾਂ ਬਾਕੀ, ਕਿਉਂਕਿ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਤੋਂ ਬਾਅਦ ਕੋਈ ਹੋਰ ਕੇਵਲ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ ਹੀ ਇੰਨੀਆਂ ਵੋਟਾਂ ਪੈ ਜਾਣਗੀਆਂ ਜਾਂ ਕੋਈ ਉਹਨਾਂ ਵੱਲੋਂ ਜਿਹੜਾ ਵੀ ਖੜਾ ਕੀਤਾ ਜਾਏਗਾ, ਉਹ ਸ਼ਾਇਦ ਮਾਹੌਲ ਨਹੀਂ ਹੈ। ਹੁਣ ਪਹਿਲਾਂ ਉਹਨਾਂ ਨੂੰ ਛੁਡਾਉਣ ਦਾ ਸੀ, ਔਰ ਜੇ ਦੇਖਿਆ ਜਾਏ ਤਾਂ ਪ੍ਰੈਕਟੀਕਲੀ ਅੰਮ੍ਰਿਤਪਾਲ ਸਿੰਘ ਨੂੰ ਛੁਡਾਉਣ ਲਈ ਵੀ ਕੋਈ ਬਹੁਤ ਬੜੀ ਕੋਈ ਮੁਹਿੰਮ ਨਹੀਂ ਚੱਲੀ, ਨਾ ਉਸ ਹਲਕੇ ਚੱਲੀ ਨਾ ਕਿਤੇ ਹੋਰ ਚੱਲੀ। ਤਾਂ ਇਹਦਾ ਮਤਲਬ ਕੋਈ ਨਵੀਂ ਸ਼ਖਸੀਅਤ ਚਾਹੀਦੀ ਹੈ ਜਿਹਨੂੰ ਵੀ ਲੋਕ ਐ ਸਮਝਦੇ ਹੋਣ ਕਿ ਇਹ ਸਟੇਟ ਨਾਲ ਟੱਕਰ ਲੈ ਰਿਹਾ ਜਾਂ ਸਟੇਟ ਦੀ ਉਸ ਲੈਵਲ ਦੇ ਉੱਤੇ ਗੱਲ ਕਰ। ਇੱਕ ਤਾਂ ਇਸ ਕਰਕੇ ਸਰਕਾਰ ਦਾ ਦਖਲ ਜਿਹੜਾ ਜਿਹੜਾ ਇਹ ਸੂਚਨਾਵਾਂ ਮਿਲ ਰਹੀਆਂ ਨੇ ਅੰਦਰੋਂ ਕੁਝ ਥਾਵਾਂ ਦੇ ਉੱਤੋਂ, ਇਹ ਗੱਲ ਸੁੱਟ ਪਾਉਣ ਵਾਲੀ ਨਹੀਂ ਹੈ ਕਿ ਸਰਕਾਰ ਕਿੱਡੇ ਕੁ ਰੋਲ 'ਚ ਹੈ, ਜਾਂ ਸਰਕਾਰ ਕੋਈ ਅੰਦਰ ਖਾਤੇ ਕੋਈ ਇਹੋ ਜਿਹੀ ਡੀਲ ਕਰਨ ਦੇ ਰੌਂ 'ਚ ਵੀ ਹੈ ਕਿ ਮੁਕੱਦਮੇ 'ਚ ਥੋੜਾ ਬਹੁਤ ਮਤਲਬ ਰਿਆਇਤ ਕਰਨ ਦੇ ਕੁਐਸਚਨ ਹੁੰਦੇ ਨੇ, ਅੱਗੇ ਕੋਈ ਨਾ ਕੋਈ ਹੋਰ ਫਾਇਦੇ ਦੇ ਬੜੀਆਂ ਚੀਜ਼ਾਂ ਸਰਕਾਰਾਂ ਕੋਲ ਹੁੰਦੀਆਂ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨੂੰ ਡੀਲ ਕਰਨ ਦੀਆਂ ਜਾਂ ਕਿਸ ਲੈਵਲ ਤੇ ਹੋ ਰਿਹਾ। ਇਹ ਅਜੇ ਕਲੈਰਿਟੀ ਤਾਂ ਨਹੀਂ ਪਤਾ, ਪਰ ਸਰਕਾਰੀ ਤੰਤਰ 'ਚ ਔਰ ਜਿਹੜੇ ਖੁਫੀਆ ਤੰਤਰ ਹੈ ਉਹ ਜ਼ਰੂਰ ਇਹਦੇ 'ਚ ਸਰਗਰਮ ਇਸ ਪੱਧਰ ਦੇ ਉੱਤੇ ਦਿਖਾਈ ਦੇ ਰਿਹਾ। ਇਹਦਾ ਅਸਰ ਕਿੰਨਾ ਪਿਆ। ਦੂਜਾ ਇੱਕ ਹੋਰ ਇਹਦਾ ਇੱਕ ਹੋਰ ਵੀ, ਜਦੋਂ ਸੂਰੀ ਦੇ ਕਤਲ ਤੋਂ ਬਾਅਦ ਇਹ ਸੰਦੀਪ ਸਿੰਘ ਨੂੰ ਫੜਿਆ ਗਿਆ, ਅੰਦਰ ਗਏ, ਉਦੋਂ ਸਭ ਤੋਂ ਪਹਿਲਾ ਬੰਦਾ ਜਾਂ ਪਰਿਵਾਰ ਦੀ ਸਪੋਰਟ 'ਚ ਖੜਨ ਵਾਲਾ ਜਾਂ ਪਰਿਵਾਰ ਨੂੰ ਸਪੋਰਟ ਦਬਾ ਕੇ ਐਸਜੀਪੀਸੀ ਨੂੰ ਵੀ ਕਹਿ ਕੇ ਤੇ ਆਪ ਕੋਸ਼ਿਸ਼ ਕਰਨ ਵਾਲਾ ਉਹ ਵਿਰਸਾ ਸਿੰਘ ਵਲਟੋਹਾ ਸੀ।
ਤੇ ਪਰਿਵਾਰ ਵਿਰਸਾ ਸਿੰਘ ਵਲਟੋਹਾ ਦਾ ਵੀ ਨੇੜੇ ਮੰਨਿਆ ਜਾ ਰਿਹਾ, ਤੇ ਉਹਦੀ ਰਾਏ ਤੋਂ ਬਿਨਾਂ ਵੀ ਕਹਿੰਦੇ ਨੇ ਰਾਏ ਲੈਣੀ ਮੁਸ਼ਕਲ ਹੈ। ਹੁਣ ਵਿਰਸਾ ਸਿੰਘ ਵਲਟੋਹਾ ਟੋਟਲੀ ਭਾਵੇਂ ਇੱਕ ਖਾਸ ਮਾਹੌਲ ਆਇਆ ਸੀ, ਵਿਰਸਾ ਸਿੰਘ ਵਲਟੋਹਾ ਨੂੰ ਅਕਾਲੀ ਦਲ ਚੋਂ ਦਸ ਸਾਲ ਲਈ ਖਾਰਜ ਕੀਤਾ ਹੋਇਆ, ਪਰ ਉਹਨਾਂ ਦਾ ਬੇਟਾ ਅਕਾਲੀ ਦਲ ਦੇ ਵਿੱਚ ਆ ਚੁੱਕਿਆ ਹੈ ਔਰ ਉਹ ਅਹੁਦੇਦਾਰ ਵੀ ਬਣ ਚੁੱਕੇ ਆ। ਗਾਹੇ ਬਗਾਹੇ ਸ਼ਾਇਦ ਵਿਰਸਾ ਸਿੰਘ ਵਲਟੋਹਾ ਵੀ ਆ ਹੀ ਜਾਵੇ, ਜਿਵੇਂ ਜਥੇਦਾਰ ਗੜਗੱਜ ਹੌਲੀ ਹੌਲੀ ਗੱਲ ਕਰਨਗੇ, ਜਿਸ ਤਰੀਕੇ ਦੇ ਪਹਿਲਾਂ ਕੁਝ ਸੱਜਣਾਂ ਨੂੰ ਇਨਵੋਲਵ ਹੋ ਹੀ ਗਏ ਉਸ ਤੋਂ ਬਾਅਦ ਆ ਕੇ। ਤੇ ਇਹ ਇੱਕ ਮਾਮਲਾ ਵੀ ਹੈ ਕਿਉਂਕਿ ਬਾਦਲ ਗਰੁੱਪ ਵੀ ਨਹੀਂ ਚਾਹੂਗਾ ਕਿ ਸੰਦੀਪ ਸਿੰਘ ਸੰਨੀ ਲੜੇ। ਜੇ ਸੰਦੀਪ ਸਿੰਘ ਸੰਨੀ ਆਉਂਦਾ ਤਾਂ ਇੱਕ ਹੋਰ ਟਾਈਪ ਦੀ ਪੰਥਕ ਕੰਟਰਾਸਟ ਬਣਦਾ ਬਾਦਲਾਂ ਦੇ ਮੁਕਾਬਲੇ ਕਿਸੇ ਹੋਰ ਟਾਈਪ। ਹਾਂ, ਜੇ ਜਨਰਲ ਕੋਈ ਬੰਦਾ ਆਉਂਦਾ ਜਿਹਦੇ ਚ ਇਮੋਸ਼ਨ ਦੀ ਗੱਲ ਨਹੀਂ ਹੋਏਗੀ, ਫੇਰ ਜਿਹੜੀਆਂ ਤਾਕਤਵਰ, ਜਿਨ੍ਹਾਂ ਦੇ ਕੋਲ ਤਾਕਤ ਹੈ, ਜਿਨ੍ਹਾਂ ਕੋਲ ਢਾਂਚਾ ਬਣਿਆ ਹੋਇਆ, ਜਿਨ੍ਹਾਂ ਕੋਲ ਪੈਸਾ ਹੈ, ਉਹ ਜ਼ਿਆਦਾ ਕਾਰਗਰ ਹੋ ਜਾਂਦੀਆਂ ਨੇ ਜਿਹੜੀਆਂ ਚੋਣਾਂ ਦੇ ਵਿੱਚ, ਤੇ ਦੂਜੀਆਂ ਘੱਟ ਕਾਰਗਰ ਹੁੰਦੀਆਂ ਨੇ। ਇਹਦੇ ਵਿੱਚ ਪੈਸੇ ਨੂੰ ਕਾਊਂਟਰ ਕਰਨਾ ਜਾਂ ਸੱਤਾ ਨੂੰ ਕਾਊਂਟਰ ਕਰਨ ਦਾ ਤਰੀਕਾ ਤਾਂ ਇਕੱਲਾ ਜਜ਼ਬਾਤ ਹੁੰਦਾ, ਹੋਰ ਕੋਈ ਜਜ਼ਬਾਤ ਦੇ ਤੌਰ ਦੇ ਉੱਤੇ ਉਹਦੇ ਤੋਂ ਬਿਨਾਂ ਕੈਂਡੀਡੇਟ ਸ਼ਾਇਦ ਸਾਰਥਕ ਨਾ। ਅੱਜ ਕੱਲ੍ਹ ਦੇ ਵਿੱਚ ਕਿਹਾ ਜਾਂਦਾ ਇਸ ਕਸ਼ਮਕਸ਼ ਚੋਂ ਸੁਣੇ ਪਰਿਵਾਰ ਗੁਜ਼ਰ ਰਿਹਾ ਤੇ ਉਹ ਕਿਹੜੇ ਪਾਸੇ ਖੜੇਗਾ, ਕਿਹਦਾ ਕਿੰਨਾ ਕੁ ਜ਼ਿਆਦਾ ਜ਼ੋਰ ਚੱਲ ਜਾਏਗਾ, ਕਿਹਦੀ ਗੱਲ ਕਿਹਦਾ ਪ੍ਰਭਾਵ ਕਿਸੇ ਲੈਵਲ ਤੇ ਹੋ ਜਾਏਗਾ, ਇਹ ਡਿਪੈਂਡ ਕਰੇਗਾ। ਔਰ ਜੇ ਸੰਦੀਪ ਸਿੰਘ ਸੰਨੀ ਦਾ ਦੂਜੇ ਪਾਸੇ ਜਿਹੜੇ ਲੋਕ ਪਰਸੂ ਕਰ ਰਹੇ ਨੇ ਜ਼ਰੂਰ ਲੜੋ ਸਾਂਝਾ ਪੰਥਕ ਕੈਂਡੀਡੇਟ ਦੇ ਤੌਰ ਤੇ ਬਾਕੀਆਂ ਦੇ ਮੁਕਾਬਲੇ, ਤਾਂ ਅਲੱਗ ਟਾਈਪ ਦੀ ਹੋਏਗੀ। ਜੇ ਆਹ ਦੋ ਜਿਹੜੇ ਇਸ ਐਸਪੈਕਟ ਸਾਹਮਣੇ ਆ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਡੋਮੀਨੇਟ ਕਰ ਜਾਂਦੇ ਨੇ, ਫਿਰ ਇੱਕ ਹੋਰ ਤਰ੍ਹਾਂ ਦੀ ਗੱਲ ਮੰਨੀ ਜਾਏਗੀ ਔਰ ਫਿਰ ਮਾਮਲਾ ਇੱਕ ਓਨਾ ਦਿਲਚਸਪ ਸ਼ਾਇਦ ਨਹੀਂ ਰਹੇਗਾ ਕਿ ਫਿਰ ਇੱਕ ਹੋਰ ਕੈਂਡੀਡੇਟ ਕੋਈ ਦੇਣਾ ਪਏਗਾ ਬਾਕੀ ਪੰਥਕ ਧਿਰਾਂ ਨੂੰ, ਜਿਹੜਾ ਵੀ ਨਾਰਮਲ ਤਰੀਕੇ ਦਾ ਕੈਂਡੀਡੇਟ ਹੈ ਤੁਹਾਡੀਆਂ ਪਾਰਟੀਆਂ ਦੇ ਵਿੱਚ ਹੋਏਗਾ।
ਹੂੰ
ਔਰ ਕਿਹਾ ਤਾਂ ਇਹ ਵੀ ਜਾ ਰਿਹਾ ਕਿ ਜਿਹੜੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਹੈ ਉਹ ਕਿਸੇ ਢੰਗ ਨਾਲ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਵੀ ਦੁਬਾਰਾ ਅਪਰੋਚ ਕਰ ਰਹੀ ਹੈ ਵੀ ਜੇ ਇਨ ਕੇਸ ਕਿਤੇ ਨਾ ਕਿਤੇ ਉਹਨਾਂ ਕੋਲ ਤੇ ਵੀ ਸਾਰਿਆਂ ਕੋਲ ਇੱਕ ਇਹੋ ਜਿਹਾ ਦਿਲ ਜਾਂ ਧੜਕੂ ਰਹਿੰਦਾ ਹੀ ਹੈ, ਕਿਉਂਕਿ ਸੂਚਨਾਵਾਂ ਚਲੀਆਂ ਜਾਂਦੀਆਂ ਹੁੰਦੀਆਂ ਨੇ ਪਾਰਟੀਆਂ ਕੋਲ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਅੰਦਰ ਖਾਤੇ।
ਹੂੰ
ਤੇ ਬੀਬੀ ਖਾਲੜਾ ਨੂੰ ਵੀ ਅਪਰੋਚ ਕਰਨ ਦੀ ਟਰਾਈ ਹੈ। ਪਹਿਲਾਂ ਉਹ ਮਨਾ ਕਰ ਚੁੱਕੇ ਨੇ ਆਪਣੀਆਂ ਕਿਸੇ ਕਾਰਨਾਂ ਕਰਕੇ, ਜਾਂ ਉਹ ਇਸ ਗੱਲੋਂ ਨਾਰਾਜ਼ ਵੀ ਨੇ ਕਿ ਜਦੋਂ ਪਹਿਲਾਂ ਖੜੇ ਹੋਏ ਸੀਗੇ ਉਦੋਂ ਪੰਥਕ ਤੌਰ ਤੇ ਉਹਨਾਂ ਨਾਲ ਕਿਉਂ ਨਹੀਂ ਚੱਲਿਆ ਪੰਥ, ਘੱਟ ਵੋਟਾਂ ਪਈਆਂ ਜਾਂ ਬਾਕੀ ਨੇ। ਤੇ ਜੇ ਬੀਬੀ ਖਾਲੜਾ ਵੀ ਨੇ ਤਾਂ ਫਿਰ ਹੋਰ ਕੈਂਡੀਡੇਟ ਤਾਂ ਤੁਹਾਡਾ ਆਪਣੀ ਪਾਰਟੀ ਦਾ ਕੈਂਡੀਡੇਟ ਨਾਰਮਲ ਕੈਂਡੀਡੇਟ ਹੋਏਗਾ, ਫਿਰ ਹੋਰ ਤਰ੍ਹਾਂ ਦੀ ਚੋਣ ਹੋਏਗੀ। ਦੇਖਦੇ ਹਾਂ ਆਉਣ ਵਾਲੇ ਕੁਝ ਬਹੁਤੇ ਦਿਨ ਨਹੀਂ ਜਾਣੇ, ਆਹੀ ਕੁਝ ਦਿਨਾਂ ਦੇ ਵਿੱਚ ਜਿਹੜਾ ਸੰਦੀਪ ਸਿੰਘ ਸੰਨੀ ਦਾ ਤਾਂ ਫੈਸਲਾ ਸ਼ਾਇਦ ਹੋਣ ਦੀ ਸੰਭਾਵਨਾ ਹੈਗੀ।
ਹੂੰ ਬਿਲਕੁਲ।